ਐਂ ਕਰਦੇ ਆ, ਸੁਖਵਿੰਦਰ ਗੁਮਟੀ ਨੂੰ ਲਾਉਂਦੇ ਆ ਫੋਨ, ਹਨਾ? ਇਹ ਇਹ ਸੁਖਵਿੰਦਰ ਗੁਮਟੀ ਇਹ
ਹੈਲੋ।
ਹੈਲੋ, ਉਹ ਗੁਮਟੀ, ਐਂ ਦੱਸ ਯਾਰ, ਕੇਜਰੀਵਾਲ ਨੇ ਅਸਤੀਫਾ ਕਿਉਂ ਦੇਤਾ?
ਇਹੀ ਗੱਲ ਭਗਵੰਤ ਮਾਨ ਕੇਜਰੀਵਾਲ ਨੂੰ ਕਹਿੰਦਾ, ਕਹਿੰਦਾ ਕੇਜਰੀਵਾਲ ਜੀ, ਤੁਸੀਂ ਅਸਤੀਫਾ ਦੇ ਕੇ ਕੁਰਸੀ ਕਿਉਂ ਦਿੱਤੀ ਛੱਡ? ਕਿਤੇ ਸਾਡੇ ਨਾਲੋਂ ਵਿਚਾਰ ਹੋਣ ਦਾ ਬਣਾ ਤਾਂ ਨਹੀਂ ਲਿਆ ਅੱਡ? ਕੇਜਰੀਵਾਲ ਨੇ ਜੇਲ੍ਹ ਚੋਂ ਆ ਕੇ ਆਪਣਾ ਸਾਰਾ ਦੁੱਖ ਸੁਣਾਇਆ। ਕਹਿੰਦਾ ਭਗਵੰਤ ਮਾਨ ਜੀ, ਮੈਂ ਤਾਂ ਜੇਲ੍ਹ ਚੋਂ ਮਸਾਂ ਮਸਾਂ ਨਿਕਲ ਕੇ ਆਇਆ। ਜੇਲ੍ਹ ਚੋਂ ਆ ਕੇ ਉਹਨੇ ਆਪਣਾ ਸਭ ਕੁਝ ਦਿੱਤਾ ਦੱਸ। ਕਹਿੰਦਾ ਭਗਵੰਤ ਮਾਨ ਜੀ, ਮੈਂ ਤਾਂ ਦੂਜਿਆਂ ਨੂੰ ਫਸਾਉਂਦਾ ਫਸਾਉਂਦਾ ਆਪ ਹੀ ਗਿਆ ਸੀ ਫਸ। ਪਾਣੀ ਪੀ ਪੀ ਦੱਸੇ ਆਪਣਾ ਹਾਲ, ਪਾਣੀ ਪੀ ਪੀ ਦੱਸੇ ਆਪਣਾ ਹਾਲ, ਬੈਠਾ ਸੀ ਘਬਰਾਇਆ। ਕਹਿੰਦਾ ਮੈਨੂੰ ਤਾਂ ਪਤੰਦਰਾਂ ਨੇ ਐਵੇਂ ਛੇ ਸੱਤ ਮਹੀਨੇ ਜੇਲ੍ਹ 'ਚ ਬਿਠਾਇਆ, ਉੱਥੇ ਕੋਈ ਹੁੰਦਾ ਨਹੀਂ ਸੀ ਟੱਸ ਤੋਂ ਮੱਸ। ਆਂਦਾ ਭਗਵੰਤ ਜੀ, ਕਹਿੰਦਾ ਭਗਵੰਤ ਜੀ, ਮੈਂ ਤਾਂ ਦੂਜਿਆਂ ਨੂੰ ਫਸਾਉਂਦਾ ਫਸਾਉਂਦਾ ਆਪ ਹੀ ਗਿਆ ਸੀ ਫਸ। ਕਹਿੰਦਾ ਅਪੀਲ ਨਾ ਦਲੀਲ ਉਥੇ ਸੁਣਦਾ ਨਹੀਂ ਸੀ ਕੋਈ। ਕਹਿੰਦਾ ਮੇਰੀ ਅਪੀਲ ਨਾ ਦਲੀਲ ਸੁਣਦਾ ਨਹੀਂ ਸੀ ਕੋਈ। ਕਹਿੰਦਾ ਕੀ ਦੱਸਾਂ ਭਗਵੰਤ ਜੀ, ਮਸਾਂ ਮਸਾਂ ਜ਼ਮਾਨਤ ਹੋਈ। ਨਾ ਉੱਥੋਂ ਮੈਂ ਕਿਸੇ ਪਾਸੇ ਦੀ ਨਿਕਲ ਸਕਦਾ ਸੀ, ਨਾ ਸਕਦਾ ਸੀ ਮੈਂ ਨੱਸ। ਆਂਦਾ ਕਹਿੰਦਾ ਭਗਵੰਤ ਜੀ, ਮੈਂ ਤਾਂ ਦੂਜਿਆਂ ਨੂੰ ਫਸਾਉਂਦਾ ਫਸਾਉਂਦਾ ਆਪ ਹੀ ਗਿਆ ਸੀ ਫਸ। ਰੱਬ ਦਾ ਮੈਂ ਸ਼ੁਕਰਾਨਾ ਕੀਤਾ ਜਦੋਂ ਮੈਂ ਬਾਹਰ ਸੀ ਆਇਆ। ਗੱਲ ਸੁਣੋ ਭਗਵੰਤ ਜੀ, ਅਜੇ ਤਾਂ ਮੇਰੇ ਇਹਨਾਂ ਨੇ ਗੋਟਾ ਨਹੀਂ ਲਾਇਆ। ਮੈਂ ਬਾਹਰ ਆ ਕੇ ਫੇਰ ਆਪਣਾ ਮਨ ਬਣਾਇਆ। ਮੈਂ ਕਿਹਾ ਸਾਲੀ ਇਸ ਕੁਰਸੀ ਨੂੰ ਛੱਡੋ, ਇਸੇ ਦਾ ਹੀ ਆ ਪੰਗਾ ਪਾਇਆ।
ਕੋਈ ਗੀਤ ਕੋਈ ਗੀਤ ਗੂਤ ਹੀ ਸੁਣਾ ਦੇ।
ਲੈ ਸੁਣ ਫਿਰ, ਉਹ ਗੱਲ ਸੁਣ ਲੈ ਮੇਰੀ ਬਿੱਲੋ, ਅਕਾਲੀ ਦਲ ਨੂੰ ਛੱਡ ਗਿਆ ਡਿੰਪੀ ਢਿੱਲੋਂ। ਗੱਲ ਸੁਣ ਲੈ ਮੇਰੀ ਬਿੱਲੋ, ਅਕਾਲੀ ਦਲ ਨੂੰ ਛੱਡ ਗਿਆ ਡਿੰਪੀ ਢਿੱਲੋਂ। ਝਾੜੂ ਵਾਲਿਆਂ ਨੂੰ ਸਲਾਉਂਦਾ ਹੈ, ਘੁੱਟ ਘੁੱਟ ਕੇ ਜੱਫੀਆਂ ਭਗਵੰਤ ਮਾਨ ਨੂੰ ਪਾਉਂਦਾ ਹੈ।
ਮੈਨੂੰ ਲੱਗਦਾ ਅਕਾਲੀ ਦਲ ਦਾ ਕੰਮ ਵੀ ਟੇਢਾ, ਉਹਨਾਂ ਦਾ ਵੀ ਖਿੱਲਰ ਗਿਆ ਖੇਡਾ।
ਇਹਨਾਂ ਦਾ ਕੰਮ ਹੁਣ ਹੋਇਆ ਡਾਮਾ ਡੋਲ ਆ, ਇਹਨਾਂ ਦੇ ਕੁਝ ਵੀ ਨਹੀਂ ਰਿਹਾ ਹੁਣ ਕੋਲ ਆ। ਮੈਨੂੰ ਤਾਂ ਲੱਗਦਾ ਨੀ ਗਾ ਉਹਨੂੰ ਤੱਕੜੀ ਦੇਊਗੀ ਤੋਲ।
ਸੁਖਵੀਰ, ਮਨਪ੍ਰੀਤ, ਸਿਕੰਦਰ ਮਲੂਕਾ ਸਾਰੇ ਛੇ ਹੋਏ ਪਏ ਆ, ਹੁਣ ਕੋਈ ਨਹੀਂ ਮਾਰਦਾ ਕੂਕਾ। ਸਭ ਦੇ ਚੜ ਗਈ ਮੂੰਹਾਂ ਤੇ ਛਿੱਕਲੀ, ਨਾ ਮੋਦੀ ਹੁਣ ਮਨ ਕੀ ਬਾਤ ਬਤਾਉਂਦਾ, ਨਾ ਭਗਵੰਤ ਪਾਉਂਦਾ ਕਿੱਕਲੀ। ਨਾ ਕੈਪਟਨ ਆਉਂਦਾ ਬੰਨ ਕੇ ਦਾੜੀ ਬਈ, ਨਾ ਸਿੱਧੂ ਕਹਿੰਦਾ ਹੁਣ ਠੋਕੋ ਤਾੜੀ ਬਈ। ਸਭ ਦੀ ਹਵਾ ਪਈ ਆ ਨਿਕਲੀ, ਨਾ ਮੋਦੀ ਮਨ ਕੀ ਬਾਤ ਬਤਾਉਂਦਾ, ਨਾ ਭਗਵੰਤ ਪਾਉਂਦਾ ਹੁਣ ਕਿੱਕਲੀ।
ਓਏ ਹਵਾ ਤਾਂ ਯਾਰ ਅਸਲ ਕੇਜਰੀਵਾਲ ਦੀ ਨਿਕਲੀ ਐ।
ਉਹ ਕੇਜਰੀਵਾਲ ਦੀ ਹਵਾ ਨਹੀਂ ਨਿਕਲੀ, ਉਹਦੀ ਤਾਂ ਟੂਬ ਹੀ ਪੜਾਕਾ ਮਾਰ ਗਈ। ਲੀਡਰ ਇੱਕ ਦੂਜੇ ਦੇ ਕਰੀ ਜਾਂਦੇ ਆ ਸਾੜਾ ਬਈ, ਆਪ ਬਣਦੇ ਚੰਗਾ ਦੂਜੇ ਨੂੰ ਬਣਾਉਂਦੇ ਮਾੜਾ ਬਈ। ਆਪ ਬਣਦੇ ਸੱਚੇ, ਦੂਜੇ ਨੂੰ ਬਣਾਉਂਦੇ ਗੱਪੀ ਆ। ਮੈਨੂੰ ਲੱਗਦਾ ਅਕਾਲੀ ਦਲ ਦੀ ਪੂਛ ਤਾਂ ਬੈਠਾ ਰਾਮੂਵਾਲੀਆ ਜੀ ਨੱਪੀ ਆ। ਜਿਹੜਾ ਸੀਐਮ ਬਣ ਕੇ ਕੁਰਸੀ ਤੇ ਜਾਂਦਾ ਬਹਿ ਬਈ, ਉਹਨੂੰ ਵਿਰੋਧੀ ਬਥੇਰਾ ਕੁਛ ਦਿੰਦੇ ਆ ਕਹਿ ਬਈ, ਉਹ ਤੇ ਜਾਂਦੇ ਹਰ ਵੇਲੇ ਟੱਪੀ ਆ। ਮੈਨੂੰ ਲੱਗਦਾ ਅਕਾਲੀ ਦਲ ਦੀ ਪੂਛ ਤਾਂ ਬੈਠਾ ਰਾਮੂਵਾਲੀਆ ਜੀ ਨੱਪੀ ਆ।